ਕੈਪਟਨ ਦੇ ਸਾਹਮਣੇ ਬੈਕਫੁੱਟ ਤੇ ਸਿੱਧੂ। ਅੰਮ੍ਰਿਤਸਰ ਵਿੱਚ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੀ ਪਹਿਲੀ ਪ੍ਰੈਸ ਕਾਨਫਰੰਸ ਵਿੱਚ ਸਾਫ਼ ਹੋ ਗਿਆ ਹੈ ਕਿ ਪੰਜਾਬ 'ਚ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਹੀ ਹੋਣਗੇ। ਸਿੱਧੂ ਨੇ ਆਉਂਦਿਆਂ ਹੀ ਕੈਪਟਨ ਦੇ ਪੈਰ ਛੂਹੇ ਅਤੇ ਚੁੱਪਚਾਪ ਉਹਨਾਂ ਕੋਲ ਬੈਠੇ ਰਹੇ। ਕਈ ਮੁੱਦਿਆਂ ਤੇ ਉਹ ਕੈਪਟਨ ਨੂੰ ਕੰਨ 'ਚ ਸਲਾਹ ਦਿੰਦੇ ਰਹੇ ਜਾਂ ਉਹਨਾਂ ਨੂੰ ਮੁੱਦੇ ਯਾਦ ਦਿਵਾਉਂਦੇ ਰਹੇ, ਪਰ ਪੂਰੇ ਸ਼ੋਅ ਵਿੱਚ ਸਿੱਧੂ ਨੇ ਕਿਤੇ ਵੀ ਕੈਪਟਨ ਦੀ ਗੱਲ ਕੱਟਣ ਜਾਂ ਖੁਦ ਬੋਲਣ 'ਚ ਦਿਲਚਸਪੀ ਨਹੀਂ ਲਈ। ਕੈਪਟਨ ਨੇ ਮਜ਼ਾਕ ਵਿੱਚ ਇਹ ਵੀ ਕਿਹਾ ਕਿ ਉਹ ਹੁਣ ਵਿਕਟ ਕੀਪਰ ਹੋਣਗੇ। ਸਿੱਧੂ ਦੀ ਪਤਨੀ ਦੀ ਸੀਟ ਛੱਡਣ ਤੇ ਕੈਪਟਨ ਨੇ ਕਿਹਾ ਕਿ ਮੇਰੀ ਪਤਨੀ ਨੇ ਵੀ ਮੇਰੇ ਲਈ ਪਟਿਆਲਾ ਦੀ ਸੀਟ ਛੱਡੀ ਹੈ, ਤੁਸੀਂ ਸਿਰਫ ਸਿੱਧੂ ਦੀ ਹੀ ਗੱਲ ਕਿਉਂ ਕਰਦੇ ਹੋ?
ਕੈਪਟਨ ਸਾਹਿਬ, ਮਿਸਿਸ ਸਿੱਧੂ ਨੇ ਆਪਣੀ ਸੀਟ ਦੀ ਕੁਰਬਾਨੀ ਦਿੱਤੀ ਹੈ ਸਿੱਧੂ ਸਾਹਿਬ ਕਰਕੇ, ਉਹਨਾਂ ਨੂੰ ਵੀ ਕੋਈ ਵੱਡਾ ਪਾਰਟੀ ਦੇ ਵਿੱਚ ਕੋਈ ਰੋਲ ਮਿਲੇਗਾ ਜੀ?
ਚਲਿਏ ਸਰ, ਚਲਿਏ।
Missus Sidhu, of course I will. I have promised her that she will. ਉਹਨਾਂ ਨੇ ਇੱਕ ਵਾਰ ਵੀ ਮੈਥੋਂ ਕੁਝ ਨਹੀਂ ਮੰਗਿਆ, ਇੱਕ ਵਾਰ ਵੀ।
ਮੈਂ ਉਹੀ ਕਹਿ ਰਿਹਾ, ਉਹਨਾਂ ਨੇ ਕੁਰਬਾਨੀ ਦਿੱਤੀ ਆਪਣੀ ਸੀਟ ਦੀ ਸਿੱਧੂ ਸਾਹਿਬ ਕਰਕੇ।
ਉਹ ਕੁਰਬਾਨੀ ਨਹੀਂ, ਮੈਂ ਤੇ ਪੱਚੀ ਸਾਲ ਦਾ ਜੀਂਦਾ ਸ਼ਹੀਦਾਂ ਚ ਆ, ਮੈਂ ਤੇ ਸ਼ਹੀਦ ਆ। ਕਮਾਲ ਕਰੀ ਜਾਂਦਾ ਤੂੰ।
What about me? ਮੇਰੇ ਵਾਈਫ ਵੀ ਉੱਥੋਂ ਹਟ ਰਹੇ ਨੇ ਮੇਰੇ ਵਾਸਤੇ। What is wrong in Patiala ਵੀ ਇਹੀ ਹਾਲ ਹੈ।
ਔਰ ਦੇਖੋ, ਇਹ ਮੈਂ ਇਕੱਲਾ ਮੈਂ ਹੀ ਨਹੀਂ ਸੁਣਦਾ, ਇਹ ਵੀ ਸੁਣਦੇ ਆ ਉਹਨਾਂ ਦੀ, ਸਾਰੇ ਸੁਣਦੇ ਆ।
ਸਾਹਿਬ, ਮੈਡਮ ਕਹਿੰਦੇ ਮੈਂ ਸਿੱਧੂ ਸਾਹਿਬ ਦੀ ਪੀਏ ਬਣ ਕੇ ਕੰਮ ਕਰਾਂਗੀ।
ਉਹ ਬਾਬਾ, ਮੈਂ ਤੇ ਉਹਨਾਂ ਦਾ ਪੀਏ ਬੜੀ ਦੇਰ ਦਾ।
ਕੈਪਟਨ ਨੇ ਇਹ ਵੀ ਕਿਹਾ ਕਿ ਉਹ ਸਿੱਧੂ ਨੂੰ ਉਦੋਂ ਤੋਂ ਜਾਣਦੇ ਨੇ ਜਦੋਂ ਉਹ ਟੈਲੀਵਿਜ਼ਨ ਦੇ ਮਾਈਕ ਜਿੰਨੇ ਸੀ। ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੋਹਾਂ ਨੇਤਾਵਾਂ ਦੀ ਪਹਿਲੀ ਸਾਂਝੀ ਪ੍ਰੈਸ ਕਾਨਫਰੰਸ ਸੀ। ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕੱਢੇ ਜਾਣ ਦਾ ਵੀ ਪ੍ਰੋਗਰਾਮ ਸੀ, ਪਰ ਅੰਤਿਮ ਸਮੇਂ ਉਹ ਰੱਦ ਹੋ ਗਿਆ।